ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਫੇਰੀ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਇਆ। ਪਰਮਾਤਮਾ ਸਮੱਤ ਬਖਸ਼ੇ, ਪਰਮਾਤਮਾ ਬਲ ਬਖਸ਼ੇ, ਤਾਂ ਕਿ ਮੈਂ ਉਹ ਜ਼ਿੰਮੇਵਾਰੀ ਨੂੰ ਨਿਭਾ ਸਕਾਂ ਜਿਹੜੀ ਜ਼ਿੰਮੇਵਾਰੀ ਪੰਜਾਬ ਦੇ ਪੌਣੇ ਤਿੰਨ ਕਰੋੜ ਲੋਕਾਂ ਨੇ ਮੈਨੂੰ ਦਿੱਤੀ ਹੈ। ਮੈਂ ਲੱਖਾਂ ਉਹਨਾਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ, ਮੇਰੇ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਆਈ ਹੈ, ਭਾਵੇਂ ਉਹ ਸੋਸ਼ਲ ਮੀਡੀਆ ਰਾਹੀਂ ਹੋਵੇ, ਭਾਵੇਂ ਫੇਸਬੁੱਕ ਰਾਹੀਂ, ਭਾਵੇਂ ਕਿਸੇ ਵੀ ਤਰੀਕੇ ਨਾਲ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਤਰੱਕੀ ਲਈ ਹਮੇਸ਼ਾ ਕੰਮ ਕਰਦਾ।
ਮੱਤੇਵਾੜਾ ਜੰਗਲਾਂ ਬਾਰੇ ਅੱਜ ਅਨਾਉਂਸਮੈਂਟ ਕੀਤੀ, ਥੋੜੀ ਡਿਟੇਲ ਦੇ ਦਿਓ, ਕੀ ਕੀਤਾ ਜੀ ਉਹਦਾ ਮਤਾ?
ਉਹ ਸੀ ਉਹ ਕੇਂਦਰ ਸਰਕਾਰ ਨੇ ਭੇਜੀ ਕੈਪਟਨ ਸਰਕਾਰ ਨੂੰ ਕਿ ਉੱਥੇ ਇੱਕ ਟੈਕਸਟਾਈਲ ਇੰਡਸਟਰੀ ਲਾਉਣੀ ਹੈ, ਤਾਂ ਕੈਪਟਨ ਸਾਹਿਬ ਨੇ ਕਹਿਤਾ ਠੀਕ ਹੈ, ਕਿਉਂਕਿ ਕੈਪਟਨ ਸਾਹਿਬ ਤਾਂ ਹਰ ਗੱਲ ਉਹਨਾਂ ਦੀ ਮੰਨਦੇ ਹੀ ਰਹੇ।
ਜੀ।
ਤੇ ਉਹ ਜਦੋਂ ਸਾਡੇ ਕੋਲੇ ਆਇਆ ਤਾਂ ਅਸੀਂ ਕਿਹਾ ਵੀ ਅਸੀਂ ਤਾਂ ਨਹੀਂ ਇੱਕ ਵੀ ਦਰਖਤ ਵੱਢਣ ਦੇਵਾਂਗੇ। ਸੋ ਪੰਜਾਬ ਦੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਦਰਖਤਾਂ ਨੂੰ, ਪੰਜਾਬ ਦੇ ਪਾਣੀ ਨੂੰ ਬਚਾਉਣਾ ਸਾਡੀ ਪ੍ਰਾਇੋਰਟੀ ਹੈ। ਜੇ ਜ਼ਰੂਰਤ ਪਈ ਉਹਨਾਂ ਨੂੰ ਕਿਤੇ ਹੋਰ ਦੇ ਦਾਂਗੇ, ਪਰ ਮੱਤੇਵਾੜਾ ਜੰਗਲ ਦੇ
ਮਾਨ ਸਾਹਿਬ, ਵਿਧਾਨ ਸਭਾ ਦੀ ਜ਼ਮੀਨ ਨੂੰ ਜਿਹੜਾ ਤੁਸੀਂ ਟਵੀਟ ਕੀਤਾ, ਉੱਤੇ ਬਹੁਤ ਇਤਰਾਜ਼ ਆ ਰਿਹਾ ਜੀ ਕਿ ਇਹ ਬਿਆਨ ਸਹੀ ਨਹੀਂ ਹੈ ਜੀ।
ਦੇਖੋ ਜੀ, ਮੈਂ ਕੋਈ ਲਿਖ ਕੇ ਦਿੱਤਾ ਕਿ Chandigarh ਤੋਂ ਦਾਅਵਾ ਛੱਡਤਾ? ਜੇ Chandigarh ਦੇ ਆਲਰੇਡੀ ਵਿਧਾਨ ਸਭਾ Chandigarh 'ਚ ਉਹਨਾਂ ਦੀ ਹੈਗੀ ਹੈ, ਤੇ ਜੇ ਉਹਨਾਂ ਨੂੰ ਹੋਰ ਵੱਡੀ ਜ਼ਮੀਨ ਦਿੰਦੇ ਨੇ, ਅਸੀਂ ਕਿਉਂ ਨਹੀਂ ਹੈਗੇ ਵਿੱਚ ਫਿਰ?
ਬਿਲਕੁਲ,
ਸੋ ਇਹ ਕੌਣ ਬੋਲ ਰਿਹਾ ਜਿੰਨਾ ਕੌਣ ਜੀ? ਸੁਖਬੀਰ ਬਾਦਲ। ਸੁਖਬੀਰ ਬਾਦਲ ਉਹ ਹੈ ਜਿਨੇ ਸਾਰੇ ਪੰਜਾਬ ਦੇ ਦਫ਼ਤਰ ਜਿਹੜੇ ਨੇ ਚੱਕ ਕੇ ਮੋਹਾਲੀ ਸ਼ਿਫਟ ਕਰਤੇ, ਕਿਉਂਕਿ ਉੱਥੇ ਉਹਦੀਆਂ ਜ਼ਮੀਨਾਂ ਸੀ। ਜਿਹਨੇ ਨਵਾਂ Chandigarh ਬਣਾਇਆ। ਜਦੋਂ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਰਹੇ, ਬਹੁਤ ਵਾਰੀ ਇਦਾਂ ਹੁੰਦਾ ਰਿਹਾ ਕਿ ਉੱਥੇ ਵੀ ਸਰਕਾਰ, ਜਦੋਂ ਵਾਜਪਾਈ ਦੀ ਸਰਕਾਰ ਸੀ, ਬਾਦਲ ਸਾਹਿਬ ਸੀ, ਜਦੋਂ ਮੋਦੀ ਦੀ ਸਰਕਾਰ ਸੀ, ਇਹ ਸੀ, ਇਹ ਸਰਕਾਰਾਂ ਦੇ ਵਿੱਚ ਰਹੇ ਨੇ, ਉਦੋਂ ਕਿਉਂ ਨਹੀਂ ਇਹ ਗੱਲ ਕਰਦੇ? ਤੇ ਦੂਜੀ ਕਾਂਗਰਸ, ਉਹਦੇ ਬਾਰੇ ਤਾਂ ਗੱਲ ਹੀ ਨਾ ਕਰੋ।
ਰਾਘਵ ਚੱਢੇ ਨੂੰ ਲੈ ਕੇ ਫਿਰ ਬੜਾ ਇਤਰਾਜ਼ ਸ਼ੁਰੂ ਹੋ
ਮਾਨ ਸਾਹਿਬ, ਪੰਜਾਬ
ਕਾਹਦਾ ਇਤਰਾਜ਼ ਹੈ ਜੀ? ਦੇਖੋ ਦੇਖੋ ਗੱਲ ਇਹ ਹੈ, ਪੰਜਾਬ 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 ਦੇ ਸਾਰੇ ਫੈਸਲੇ ਮੁੱਖ ਮੰਤਰੀ ਕਰਦੇ, ਲੋਕਾਂ ਨੂੰ ਪੁੱਛ ਪੁੱਛ ਕੇ ਬਣਾਉਂਦੇ ਆ, ਬਜਟ ਵੀ ਪੁੱਛ ਪੁੱਛ ਕੇ ਬਣਾਉਂਦੇ ਆ।
ਕਹਿੰਦੇ ਜੀ ਇੰਟਰਫੇਅਰਿੰਗ ਉਹਨਾਂ ਦੀ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ।
ਅੱਜ ਮੱਤੇਵਾੜਾ ਦੀ ਜਿਹੜੀ ਕਮੇਟੀ ਸੀ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਹਜੇ ਹੋਰ ਵੀ ਮੈਂ ਕਿਹਾ ਕਿ ਇਹਨੂੰ ਹੁਣ ਆਪਾਂ ਵੱਡਾ ਜੰਗਲ ਬਣਾਈਏ, ਟੂਰਿਜ਼ਮ ਵੱਲ ਲੈ ਕੇ ਚੱਲੀਏ, ਤਾਂ ਕਿ ਪੰਜਾਬ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ, ਇਹ ਦਰਜੇ ਜਿਹੜੇ ਨੇ ਇਹ ਤਿੰਨੋਂ ਕਾਇਮ ਵੀ ਰੱਖਣੇ ਨੇ ਤੇ ਵਧਾਉਣੇ ਵੀ ਨੇ।
ਮਾਨ ਸਾਹਿਬ, ਪੰਜਾਬ ਯੂਨੀਵਰਸਿਟੀ Chandigarh ਨੂੰ ਦਿੱਤੀ ਜਾ ਰਹੀ ਹੈ ਜੀ।
ਜਿਹੜੇ ਕਾਂਗਰਸੀ ਧਰਨਾ ਲਾਈ ਬੈਠੇ ਉਹਨਾਂ ਬਾਰੇ ਕੀ ਕਹੋਗੇ? ਕਾਂਗਰਸੀ ਬੜੇ ਧਰਨਾ ਲਾਈ ਬੈਠੇ ਆ ਅੱਜ ਕੱਲ੍ਹ ਉੱਥੇ।
ਕਾਂਗਰਸੀ ਦਰਖਤਾਂ ਬਾਰੇ ਧਰਨਾ ਲਾ ਰਹੇ ਨੇ, ਜਿਨ੍ਹਾਂ ਦਾ ਆਪਦਾ ਮੰਤਰੀ ਪੰਜ ਸੌ ਰੁਪਇਆ ਪਰ ਦਰਖਤ ਵੇਚ ਕੇ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ।
ਹਾਂਜੀ ਹਾਂਜੀ ਹਾਂਜੀ
ਕਾਂਗਰਸੀ ਕਾਂਗਰਸੀ ਸੋ ਕਾਂਗਰਸੀਆਂ ਨੇ ਤਾਂ ਮਤਲਬ ਇੱਕ ਇੱਕ ਬੂਟਾ ਨਹੀਂ ਛੱਡਿਆ। ਕਿੰਨੇ ਡੀਐਫਓ ਫੜੇ ਨੇ ਅਸੀਂ, ਉਹ ਕਿਹਦੇ ਵੇਲੇ ਸੀਗੇ?
ਹਾਂਜੀ ਹਾਂਜੀ
ਇਹਨਾਂ ਵੇਲੇ ਸੀ। ਸੋ ਕਾਂਗਰਸ ਤੇ ਅਕਾਲੀ ਦਲ ਕਿਰਪਾ ਕਰਕੇ ਆਪਣਾ ਜਿਹੜਾ ਕੋਈ ਹੋਰ ਕਿਤੇ ਰਾਜਨੀਤਿਕ ਜ਼ਮੀਨ ਲੱਭਣ ਜਿਹੜੀ ਉਹਨਾਂ ਦੀ ਗੁੰਮ ਹੋ ਗਈ। ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਲੋਕਾਂ ਦੇ ਨਾਲ ਹੈ, ਲੋਕਾਂ ਨੂੰ ਪੁੱਛ-ਪੁੱਛ ਕੇ ਫੈਸਲੇ ਹੋਣਗੇ ਔਰ ਬੜੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬੜੇ ਵਧੀਆ ਵਧੀਆ ਫੈਸਲੇ ਵੀ ਤੁਹਾਨੂੰ ਸੁਣਨ ਨੂੰ ਮਿਲਣਗੇ। ਤੇ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਦੀ ਜਿਹੜੀ ਲੜਾਈ ਹੈ, ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ, ਆਉਣ ਵਾਲੇ ਕੁਝ ਦਿਨਾਂ 'ਚ ਹੀ ਤੁਹਾਨੂੰ ਪੰਜਾਬ ਦੇ ਰੰਗ ਬਦਲਨੇ।
ਮਾਨ ਸਾਹਿਬ, ਲਾਅ ਐਂਡ ਆਰਡਰ ਨੂੰ ਲੈ ਕੇ ਬੜੇ ਸਵਾਲ ਚੁੱਕੇ ਜਾ ਰਹੇ ਨੇ।
ਦੇਖੋ, ਕੱਲ ਤੇ ਸੋ ਸਰ ਕੱਲ ਡਰੱਗ ਦੇ ਉੱਤੇ ਬੜੇ ਵੱਡੇ ਪੱਧਰ ਤੇ ਮਤਲਬ ਪੁਲਿਸ ਨੇ ਕਾਰਵਾਈ ਕੀਤੀ, ਬਹੁਤ ਸਾਰੀ ਰਿਕਵਰੀ ਹੋਈ ਹੈ, ਬਹੁਤ ਸਾਰੇ ਬੰਦੇ ਫੜੇ ਗਏ ਨੇ।
ਜੀ
ਸੋ ਲਾਅ ਐਂਡ ਆਰਡਰ ਜਿਹੜਾ ਉਹਦੇ ਲਈ ਉਹਦੇ ਲਈ ਅਸੀਂ ਇੱਕ ਵੀ ਪਰਸੈਂਟ ਸਮਝੌਤਾ ਨਹੀਂ ਕਰਾਂਗੇ। ਪੰਜਾਬ ਦੀ ਪੰਜਾਬ ਦੀ ਜਨਤਾ ਦੀ ਸੁਰੱਖਿਆ, ਇੱਕ ਇੱਕ ਬੰਦੇ ਦੀ ਸੁਰੱਖਿਆ ਮੇਰੇ ਜ਼ਿੰਮੇ ਹੈ ਔਰ ਨਿਭਾਵਾਂਗੇ। ਹਾਂ, ਜਿਹੜੇ ਆ ਗੈਂਗਸਟਰ ਅਸੀਂ ਫੜ ਕੇ ਵੀ ਲਿਆਂਦੇ ਨੇ, ਪੈਦਾ ਕਿਹਨੇ ਕੀਤੇ ਸੀ? ਇਹਨਾਂ ਦੀਆਂ ਗੱਡੀਆਂ 'ਚ ਤਾਂ ਰਹੇ ਨੇ ਉਹ। ਸੋ ਇਸ ਕਰਕੇ ਮੈਂ ਇੱਕ ਇੱਕ ਚਾਹੂੰਗਾ ਕਿ ਸਾਥ ਦੇਣ ਲੋਕ। ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਸਮਰਥਨ ਲੋਕਾਂ ਦਾ ਆ ਗਿਆ ਤਾਂ ਬੜੀ ਜਲਦੀ ਪੰਜਾਬ ਡਰੱਗ ਫ੍ਰੀ ਹੋ ਜਾਊਗਾ ਔਰ ਬੜੀ ਜਲਦੀ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ ਭਰਨਾ ਸ਼ੁਰੂ ਹੋ ਜਾਊਗਾ।
ਮਾਨ ਸਾਹਿਬ, ਡਰੱਗ ਡਰੱਗ ਫ੍ਰੀ ਦੀ ਗੱਲ ਕਰ ਰਹੇ ਹੋ ਮਾਨ ਸਾਹਿਬ।